ਹੈਲੋ ਫਾਜ਼ਿਲਕਾ, J News24 ਤੇ ਜੁੜਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਦਰਸ਼ਕ ਚੈਨਲ ਨਾਲ ਨਵੇਂ ਜੁੜੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਫਾਜ਼ਿਲਕਾ ਵਣ ਵਿਭਾਗ ਜੰਗਲਾਤ ਦੇ ਦਫ਼ਤਰ ਦੇ ਅੱਗੇ, ਜਿੱਥੇ ਵਣ ਵਿਭਾਗ ਦੀਆਂ ਨਰਸਰੀਆਂ 'ਚ ਕੰਮ ਕਰਦੇ ਕੱਚੇ ਕਾਮਿਆਂ ਵੱਲੋਂ ਧਰਨਾ ਲਗਾ ਕੇ, ਰੋਸ ਪ੍ਰਦਰਸ਼ਨ ਕਰਕੇ ਅਤੇ ਪੰਜਾਬ ਦੇ ਵਣ ਵਿਭਾਗ ਦੇ ਵਿੱਤ ਸਕੱਤਰ ਕ੍ਰਿਸ਼ਨ ਕੁਮਾਰ ਜੀ ਦਾ ਜੋ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਅਤੇ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ। ਤੇ ਇਸ ਧਰਨੇ ਦੇ ਵਿੱਚ ਯੂਨੀਅਨ ਦੇ ਸੂਬਾ ਪ੍ਰਧਾਨ ਬਲਵੀਰ ਸਿੰਘ ਸੇਵੀਆਂ ਵਾਲਾ ਅਤੇ ਸੂਬਾ ਪ੍ਰਧਾਨ ਜਤਿੰਦਰ ਸਿੰਘ ਮਲੋਟ, ਜਗਦੀਸ਼ ਕੁਮਾਰ ਸਜਰਾਣਾ ਮੁਕਤਸਰ ਡਿਵੀਜ਼ਨ ਦੇ, ਪੂਰਨ ਸਿੰਘ ਸਜਰਾਣਾ ਫਾਜ਼ਿਲਕਾ ਰੇਂਜ ਫਾਜ਼ਿਲਕਾ ਪ੍ਰਧਾਨ, ਮੰਗ ਸਿੰਘ ਜਨਰਲ ਸਕੱਤਰ, ਪੂਰਨ ਸਿੰਘ ਸਹਿ ਸਕੱਤਰ, ਪ੍ਰੀਤਮ ਸਿੰਘ ਸਜਰਾਣਾ ਜੁਆਇੰਟ ਸੈਕਟਰੀ ਅਤੇ J News 24 ਚੈਨਲ ਦੇ ਪੱਤਰਕਾਰ ਨਾਲ ਸੂਬਾ ਪ੍ਰਧਾਨ ਬਲਵੀਰ ਸਿੰਘ ਸੇਵੀਆਂ ਵਾਲੇ ਨੇ ਧਰਨੇ ਬਾਰੇ ਜਾਣਕਾਰੀ ਦਿੱਤੀ ਅਤੇ ਆਉਣ ਵਾਲੀ ਨਵੀਂ ਰੂਪਰੇਖਾ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਫਾਜ਼ਿਲਕਾ ਤੋਂ ਜਗਦੇਵ ਸਿੰਘ ਦੀ ਖਾਸ ਰਿਪੋਰਟ।
ਹਾਏ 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 ਹਾਏ, ਮਾਨ ਦੀ ਸਰਕਾਰ ਮੁਰਦਾਬਾਦ।
ਫਾਜ਼ਿਲਕਾ ਦੇ ਚਾਨਣ ਵਾਲੀ ਨਰਸਰੀ ਤੋਂ ਵੀ ਨਰਸਰੀ ਦੇ ਕੱਚੇ ਮੁਲਾਜ਼ਮਾਂ ਨੇ ਨਾਅਰੇਬਾਜ਼ੀ ਕਰਕੇ ਇੱਥੋਂ ਰਵਾਨਗੀ ਕੀਤੀ।
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਮੁਰਦਾਬਾਦ। ਵਿੱਤ ਸਕੱਤਰ ਕ੍ਰਿਸ਼ਨ ਕੁਮਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਅੱਜ ਜੋ ਧਰਨਾ ਲਗਾਇਆ ਗਿਆ, ਜੋ ਅੱਜ ਧਰਨਾ ਲਾਇਆ ਗਿਆ, ਕਿਸ ਵਜ੍ਹਾ ਲਾਇਆ ਤੇ ਕਿਸ ਦਾ ਪੁਤਲਾ ਫੂਕਿਆ ਗਿਆ ਜੀ?
ਇੱਥੇ ਆਓ। ਮੈਂ ਜੀ ਸੂਬਾ ਜਨਰਲ ਸਕੱਤਰ ਬਲਵੀਰ ਸਿੰਘ ਸੀਵੀਆਂ, ਡੈਮੋਕ੍ਰੈਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਵੱਲੋਂ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਕ੍ਰਿਸ਼ਨ ਕੁਮਾਰ ਸੈਕਟਰੀ ਜਿਹੜਾ ਸਾਡਾ ਨੈਸ ਦਾ ਹੈਗਾ, ਉਹਨੇ ਇੱਕ ਚਿੱਠੀ ਕੱਢੀ ਆ ਮੀਟਿੰਗ ਕਰਕੇ। ਉਹਦੇ ਵਿੱਚ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਨਰੇਗਾ ਦੇ ਵਿੱਚ ਜਿਹੜਾ ਵੀ ਇਹਨਾਂ ਨੂੰ ਕੰਮ ਤੇ ਲਾਓ ਤੇ ਜਿਹੜਾ ਦੂਜਾ ਕੰਮ ਆ ਸਾਡਾ ਬਿਲਕੁਲ ਬੰਦ ਕਰਨ ਦੇ ਕਿਨਾਰੇ ਤੇ ਕਰਤਾ ਇਹਨੇ, ਕਿਉਂਕਿ ਚਿੱਠੀ ਜਿਹੜੇ ਵਣ ਮੰਡਲ ਅਫਸਰ ਸਾਡੇ ਡੀਐਫਓ ਸਾਹਿਬ ਨੇ ਕੱਢੀ ਆ, ਉਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਵੀ ਜਿਹੜੇ ਸਕਿਲਡ ਤੇ ਅਨਸਕਿਲਡ ਲੇਬਰ ਆ, ਉਹਨਾਂ ਨੂੰ ਵੀ ਨਰੇਗਾ ਦੇ ਵਿੱਚ ਕੰਮ ਕਰਾਇਆ ਜਾਵੇ। ਪਰ ਮੈਂ ਮੰਤਰੀ ਸਾਹਿਬ ਤੋਂ ਤੇ ਚੀਫ ਸਾਹਿਬ ਤੋਂ ਤੇ ਚੀਫ ਸੈਕਟਰੀ ਤੋਂ ਇੱਕ ਮੈਂ ਮੰਗ ਕਰਦਾ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਜਦੋਂ ਸਾਨੂੰ ਚਿੱਠੀ ਕੱਢਣ ਤੋਂ ਪਹਿਲਾਂ, ਮੀਟਿੰਗ ਕਰਨ ਤੋਂ ਪਹਿਲਾਂ ਇਹਨਾਂ ਨੇ ਚਿੱਠੀ ਕਿਹੜੇ ਬੇਸ ਤੇ ਕੱਢੀ ਆ, ਕਿਉਂਕਿ ਜਿਹੜਾ ਨਰੇਗਾ ਦਾ ਇੱਕ ਐਕਟ ਆ, ਉਹਦੇ ਵਿੱਚ ਸਿਰਫ 100 ਦਿਨ ਕੰਮ ਦਿੱਤਾ ਜਾਂਦਾ। ਸਾਡੇ ਜਿਹੜੇ ਮੁਲਾਜ਼ਮ ਆ, ਉਹ 20-20 ਸਾਲ ਤੋਂ ਲਗਾਤਾਰ ਤਨਖਾਹਾਂ ਲੈ ਰਹੇ ਆ। ਅੱਜ ਵੀ ਘੱਟੋ ਘੱਟ 500 ਰੁਪਈਆ ਦਿਹਾੜੀ ਡੇਲੀ ਸਾਡੀ। ਤੇ ਜਿਹੜੀ ਸੈਂਟਰ ਸਰਕਾਰ ਦੀ ਸਕੀਮ ਆ, ਉਹਦੇ 'ਚ 3 ਮਹੀਨਿਆਂ ਦੀ ਸਕੀਮ ਆ, 3 ਮਹੀਨਿਆਂ ਦੇ ਵਿੱਚ 100 ਦਿਨ ਲੱਗਣਾ, ਉਹਦੇ 'ਚ 302 ਰੁਪਈਏ ਦਿਹਾੜੀ ਆ।
ਅਸੀਂ ਕ੍ਰਿਸ਼ਨ ਕੁਮਾਰ ਜੀ ਨੂੰ ਪੁੱਛਣਾ ਚਾਹੁੰਦੇ ਆ ਵੀ ਇਹ ਕਿਹੜੇ ਦਿਮਾਗ ਦੇ ਨਾਲ ਤੂੰ ਚਿੱਠੀ ਕੱਢੀ, ਮਤਲਬ ਕਢਾ ਰਿਹਾ? ਕਿਉਂਕਿ ਜਾਂ ਤਾਂ ਕ੍ਰਿਸ਼ਨ ਕੁਮਾਰ ਇਹ ਸਾਨੂੰ ਇੱਕ ਜਵਾਬ ਦੇਵੇ ਵੀ ਜਿਹੜੀ ਇਹ ਚਿੱਠੀ ਆ ਵੀ ਸਾਨੂੰ ਲਗਾਤਾਰ 312 ਦਿਨ ਕਿਹੜੇ ਹਿਸਾਬ ਦੇ ਨਾਲ ਇਹ ਕੰਮ ਦੇਊਗਾ? ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ ਸਾਨੂੰ ਮਤਲਬ ਡੇਲੀ ਵੇਜ ਤੇ ਰੱਖਿਆ ਹੋਇਆ, ਦੂਜੇ ਪਾਸੇ ਪੰਜਾਬ ਸਰਕਾਰ ਸਾਨੂੰ ਜਿਹੜਾ ਨਰੇਗਾ ਦੇ ਵਿੱਚ ਧੱਕ ਰਹੀ ਆ। ਇੱਕ ਪਾਸੇ ਪੰਜਾਬ ਸਰਕਾਰ ਜਦੋਂ ਹੋਂਦ ਦੇ ਵਿੱਚ ਆਉਣ ਤੋਂ ਪਹਿਲਾਂ, ਜਦੋਂ ਇਹਨੇ ਬਣਨਾ ਸੀ, ਸਾਡੇ ਚੀਮਾ ਸਾਹਿਬ ਨਾਲ ਵੀ ਮੀਟਿੰਗ ਹੋਈ ਜਦੋਂ ਸਾਡੇ ਧਰਨੇ ਸੀ ਪਟਿਆਲੇ ਵਾਲੀ ਸਾਈਡ ਤੇ। ਫਿਰ ਇਸ ਤੋਂ ਬਾਅਦ ਸਾਡੇ ਜਿਹੜੇ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨਾਲ ਵੀ ਗੱਲ ਹੋਈ ਤਾਂ ਉਹ ਕਹਿੰਦੇ ਸਾਡੀ ਸਰਕਾਰ ਆਉਣ ਦਿਓ, ਵੀ ਜੇ ਚੰਨੀ ਸਰਕਾਰ ਨੇ ਤੁਹਾਨੂੰ ਪੱਕਾ ਨਹੀਂ ਕੀਤਾ ਤਾਂ ਅਸੀਂ 2 ਮਹੀਨਿਆਂ ਦੇ ਵਿੱਚ ਵਿੱਚ ਪੱਕੇ ਕਰਾਂਗੇ। ਪਰ ਇਹ ਸਰਕਾਰ ਦੀ ਮਨਸ਼ਾ ਇੰਨੀ ਗੰਦੀ ਆ, ਇਹਨਾਂ ਦੀ ਸੋਚ ਇੰਨੀ ਗੰਦੀ ਆ, ਜਦੋਂ ਪੱਕੇ ਕਰਨ ਦੀ ਵਾਰੀ ਆ ਗਈ ਤਾਂ ਇਹਨਾਂ ਨੇ ਇਹ ਸਭ ਤੋਂ ਪਹਿਲਾਂ ਇੱਕ ਮੰਗ ਰੱਖੀ ਵੀ ਅਨਪੜ੍ਹ ਬੰਦਾ ਜਿਹੜਾ ਅਸੀਂ ਪੱਕਾ ਨਹੀਂ ਕਰਨਾ।
ਸਰ, ਤੁਸੀਂ ਸਰਕਾਰ ਦੇ ਕਿਸੇ ਮੰਤਰੀ ਨਾਲ ਜਾਂ ਐਮਐਲਏ ਨਾਲ, ਕਿਸੇ ਨਾਲ, ਵਿਧਾਇਕ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਕੋਈ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਸਾਨੂੰ ਭਰੋਸਾ ਦਵਾਇਆ ਸਾਡੇ ਮੰਤਰੀ ਸਾਹਿਬ ਨੇ ਵੀ ਇਹ ਲਾਗੂ ਨਹੀਂ ਹੋ ਸਕਦੀ ਚਿੱਠੀ, ਕਿਉਂਕਿ ਵੀ ਇਹ ਉਹਨੂੰ ਜਵਾਬ ਹੀ ਨਹੀਂ ਆਇਆ ਮੰਤਰੀ ਸਾਹਿਬ ਨੂੰ। ਜਦੋਂ ਮੈਂ ਪੁੱਛਿਆ ਮੰਤਰੀ ਸਾਹਿਬ ਨੂੰ ਵੀ ਭਾਈ ਸਾਨੂੰ ਜਾਂ 312 ਦਿਨ ਕੰਮ ਦਿਓ ਤੇ ਕੰਮ ਦੀ ਨਰੇਗਾ ਦੀ ਚਿੱਠੀ ਕਢਾਓ ਸਾਨੂੰ ਸੈਂਟਰ ਤੋਂ, ਜੇ ਸੈਂਟਰ ਦੇ ਵਿੱਚ ਸਾਨੂੰ ਕੰਮ ਦੇਣਾ 312 ਦਿਨ ਦੀ ਜਿਹੜੀ ਚਿੱਠੀ ਸਾਨੂੰ ਨਿਕਲਣੀ ਚਾਹੀਦੀ।
ਪੰਜਾਬ ਸਰਕਾਰ ਵੱਲੋਂ ਜਾਂ ਚੀਫ ਸੈਕਟਰੀ ਵੱਲੋਂ ਕੋਈ ਤੁਹਾਡੀ ਇਸ ਚਿੱਠੀ ਦੇ ਨੂੰ ਅਣਗੌਲਿਆ ਕੀਤਾ ਜਾਂਦਾ, ਤਾਂ ਅੱਗੇ ਆਉਣ ਵਾਲੀ ਰੂਪਰੇਖਾ ਤੁਹਾਡੀ ਕੀ ਹੋਊਗੀ ਧਰਨੇ ਦੀ?
ਅੱਗੇ ਆਉਣ ਵਾਲੀ ਰੂਪਰੇਖਾ ਜਿਹੜੀ ਹੈਗੀ ਹੈ ਸਾਡੀ, ਉਹ ਅਸੀਂ ਤਿੱਖੇ ਸੰਘਰਸ਼ ਕਰਾਂਗੇ। ਜਿੱਥੇ ਵੀ ਪੰਜਾਬ ਸਰਕਾਰ ਦਾ ਕੋਈ ਮੰਤਰੀ ਜਾਂ ਕੋਈ ਐਮਐਲਏ, ਉਹਦੇ ਘਰਾਂ ਦਾ ਘਿਰਾਓ ਕਰਾਂਗੇ ਅਸੀਂ, ਇਹਨਾਂ ਨੂੰ ਬਾਹਰ ਨਹੀਂ ਨਿਕਲਣ
ਠੀਕ ਹੈ, thank you.